ਤੁਹਾਡਾ ਉਹ ਕਿਹੜਾ ਡ੍ਰੀਮ ਰੋਲ ਹੈ ਜਿਹਦੇ ਵਿੱਚ ਰਾਜ ਹਨਾ ਕੰਮ ਕਰਨ ਲਈ ਬਹੁਤ ਟਾਈਮ ਤੋਂ ਵੇਟ ਕਰ ਰਿਹਾ, ਕਿਹੜਾ ਉਹ ਪ੍ਰੋਜੈਕਟ ਐਸਾ ਹੈ?
ਪ੍ਰੋਜੈਕਟ ਕਰਨ ਨੂੰ ਤਾਂ ਮੈਂ ਰੈਡੀ ਹਾਂ, ਕੋਈ ਆ ਹੀ ਨਹੀਂ ਰਿਹਾ। ਮੈਂ ਮਤਲਬ ਕੁਝ ਸੈਂਟਰ ਕਰੈਕਟਰ ਕਰਨਾ ਚਾਹੁੰਦੀ ਹਾਂ। ਜੇ ਛੋਟੇ ਛੋਟੇ ਝੂਠ ਸਾਡੀ ਲਾਈਫ ਨੂੰ ਖਰਾਬ ਕਰਦੇ ਆ, ਸੋ ਸਾਨੂੰ Lehmberginni ਜ਼ਰੂਰ ਦੇਖਣੀ ਚਾਹੀਦੀ ਹੈ, ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਮਤਲਬ ਛੁਟਕਾਰਾ ਪਾ ਸਕਦੇ। ਵਧੀਆ ਮੈਸੇਜ ਸੀਗਾ ਕਿ ਜਿਹੜਾ ਝੂਠ ਹੈ ਜਾਂ ਜਿਹੜੀਆਂ ਗਲਤ ਫਹਿਮੀਆਂ ਨੇ, ਉਹ ਸਾਡੀ ਜ਼ਿੰਦਗੀ 'ਚ ਕਿੰਨਾ ਕੁ ਇਫੈਕਟ ਕਰਦੀਆਂ ਨੇ। ਸੋ ਮਤਲਬ ਹੈ ਛੋਟੀ ਗੱਲ ਨੂੰ ਲੈ ਕੇ ਇੱਕ ਅੱਛਾ ਮੈਸੇਜ ਦਿੱਤਾ ਹੋਇਆ, ਕਿਉਂਕਿ ਝੂਠ ਸਾਡੀ ਜ਼ਿੰਦਗੀ ਦੇ ਵਿੱਚ ਦਾ ਹਿੱਸਾ ਹੀ ਹੁਣ ਬਣ ਗਿਆ ਆ। ਅਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਝੂਠ ਬੋਲਦੇ ਹਾਂ, ਜਿਵੇਂ ਉਹਦੇ ਵਿੱਚ ਸੀਗਾ ਕਿ ਅੰਦਰ ਬੈਠੇ ਹੁੰਦੇ ਹਾਂ ਤੇ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਅਸੀਂ ਨਹੀਂ ਆ, ਜਾਂ ਕਿਤੇ ਜਾ ਰਹੇ ਹਾਂ ਤਾਂ ਅਸੀਂ ਕਹਿ ਦਿੰਦੇ ਹਾਂ ਹਾਂ ਬਸ ਆ ਗਈ ਇਹ ਉਹ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ। ਫ਼ਿਲਮ Lehmberginni ਦੇਖ ਕੇ ਆਏ ਹਾਂ, Raj Dhaliwal ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਵਧੀਆ, ਠੀਕ ਠਾਕ।
ਫਿਲਮ ਕਿਹੋ ਜਿਹੀ ਲੱਗੀ?
ਫਿਲਮ ਬਹੁਤ ਵਧੀਆ ਲੱਗੀ। ਇੱਕ ਵਧੀਆ ਮੈਸੇਜ ਸੀਗਾ ਕਿ ਜਿਹੜਾ ਝੂਠ ਹੈ ਜਾਂ ਜਿਹੜੀਆਂ ਗਲਤ ਫਹਿਮੀਆਂ ਨੇ, ਉਹ ਸਾਡੀ ਜ਼ਿੰਦਗੀ 'ਚ ਕਿੰਨਾ ਕੁ ਇਫੈਕਟ ਕਰਦੀਆਂ ਨੇ। ਸੋ ਮਤਲਬ ਹੈ ਛੋਟੀ ਗੱਲ ਨੂੰ ਲੈ ਕੇ ਇੱਕ ਅੱਛਾ ਮੈਸੇਜ ਦਿੱਤਾ ਹੋਇਆ, ਕਿਉਂਕਿ ਝੂਠ ਸਾਡੀ ਜ਼ਿੰਦਗੀ ਦੇ ਵਿੱਚ ਦਾ ਹਿੱਸਾ ਹੀ ਹੁਣ ਬਣ ਗਿਆ ਆ। ਅਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਝੂਠ ਬੋਲਦੇ ਹਾਂ, ਜਿਵੇਂ ਉਹਦੇ ਵਿੱਚ ਸੀਗਾ ਕਿ ਅੰਦਰ ਬੈਠੇ ਹੁੰਦੇ ਹਾਂ ਤੇ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਅਸੀਂ ਨਹੀਂ ਆ, ਜਾਂ ਕਿਤੇ ਜਾ ਰਹੇ ਹਾਂ ਤਾਂ ਅਸੀਂ ਕਹਿ ਦਿੰਦੇ ਹਾਂ ਹਾਂ ਬਸ ਆ ਗਈ ਇਹ ਉਹ। ਲਾਈਕ ਉਹ ਸਾਰੀਆਂ ਚੀਜ਼ਾਂ ਜਿਹੜੀ ਸਾਡੀ ਲਾਈਫ ਦੇ ਹਿੱਸਾ ਬਣੇ ਨੇ, ਮੇਰੇ ਖਿਆਲ ਨਾਲ ਉਹਨਾਂ ਨੂੰ ਮਨਫੀ ਕਰ ਦੇਣਾ ਚਾਹੀਦਾ। ਫਿਲਮ ਨੂੰ ਦੇਖ ਕੇ ਤਾਂ ਕੁਛ ਲੈ ਕੇ ਹੀ ਜਾਵਾਂਗੇ।
ਮਾਹਿਰਾ ਦੀ ਐਕਟਿੰਗ ਬਾਰੇ ਕੀ ਕਹਿਣਾ? ਫਾਈਨਲੀ ਉਹਨਾਂ ਨੇ ਵੀ ਡੈਬਿਊ ਕਰ ਲਿਆ ਹਨਾ ਪੰਜਾਬੀ ਇੰਡਸਟਰੀ ਦੇ ਵਿੱਚ। ਅੱਗੇ ਗਾਣਿਆਂ 'ਚ ਤਾਂ ਉਹਨਾਂ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ, ਉਹਨਾਂ ਦੀ ਐਕਟਿੰਗ ਕਿੰਨੀ ਕੁ ਪਸੰਦ ਆਈ ਤੁਹਾਨੂੰ?
ਮੈਨੂੰ ਬਹੁਤ ਅੱਛਾ ਲੱਗਿਆ ਉਹਨਾਂ ਦੇ ਮਤਲਬ ਬੋਲਣ ਦਾ ਅੰਦਾਜ਼ ਜਾਂ ਜਿਹੜੀ ਜਿਹੜੀ ਗੱਲਬਾਤ ਸੀ, ਮਤਲਬ ਉਹ ਨੈਚੁਰਲ ਸੀਗੀ, ਤੇ ਜਿਹੜੀ ਫਿਲਮ ਦੀ ਕਾਮੇਡੀ ਦੀ ਗੱਲ ਕਰੀਏ, ਉਹ ਵੀ ਬੜੀ ਸਿਚੁਏਸ਼ਨਲ ਸੀਗੀ।
ਲੈਂਬਰ ਨੇ ਤਾਂ ਗਾਹ ਪਾ ਕੇ ਰੱਖਿਆ, ਲੇਕਿਨ ਐਂਡ 'ਚ ਸੁਧਰ ਵੀ ਜਾਂਦਾ ਹੈ।
ਬਿਲਕੁਲ ਬਿਲਕੁਲ, ਬਹੁਤ ਅੱਛਾ ਲੱਗਿਆ
ਜੀ। ਤੁਸ ਅਗਰ ਤੁਹਾਡੀ ਗੱਲ ਕੀਤੀ ਜਾਏ, ਤੁਸੀਂ ਕਿੰਨੇ ਕੁ ਝੂਠ ਬੋਲੇ ਆ ਆਪਣੀ ਲਾਈਫ ਦੇ ਵਿੱਚ?
ਨਹੀਂ, ਆਪਾਂ ਛੋਟੇ ਮੋਟੇ ਤਾਂ ਹਰ ਇੱਕ ਬੰਦਾ ਆਪਣੀ ਲਾਈਫ ਦੇ ਵਿੱਚ ਬੋਲਦਾ ਰਹਿੰਦਾ ਆ ਨਾ। ਕਿਤੇ ਆਪਾਂ ਲੇਟ ਹੁੰਦੇ ਆ ਤਾਂ ਵੀ ਕਹਿ ਦਿੰਦੇ ਆ, ਕਈ ਵਾਰ ਐਵੇਂ ਝੂਠ ਬੋਲਦੇ ਨੇ ਕਿ ਪੰਕਚਰ ਹੋ ਗਿਆ ਸੀ, ਜਾਂ ਮਤਲਬ ਇਹੋ ਜਿਹੀਆਂ ਛੋਟੀਆਂ ਮੋਟੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਸੋ ਮੇਰੇ ਖਿਆਲ ਨਾਲ ਮਨਫੀ ਹੋਣੀਆਂ ਚਾਹੀਦੀਆਂ ਨੇ ਲਾਈਫ ਦੇ ਵਿੱਚ।
ਹੋਣੀਆਂ ਚਾਹੀਦੀਆਂ। ਤੇ ਸਟੋਰੀ ਕਿਹੋ ਜਿਹੀ ਲੱਗੀ ਹੈ ਨਾ? ਬਿਲਕੁਲ ਵੱਖਰਾ ਕਨਸੈਪਟ ਸੀਗਾ ਹਨਾ ਆਪਣੀ ਪੰਜਾਬੀ ਇੰਡਸਟਰੀ ਦੇ ਲਈ ਇਹ ਵੀ, ਤੇ ਇਹੋ ਜਿਹੀ ਫਿਲਮਾਂ ਤੁਹਾਨੂੰ ਲੱਗਦਾ ਹੋਰ ਵੀ ਬਣਨੀਆਂ ਚਾਹੀਦੀਆਂ?
ਬਿਲਕੁਲ ਬਣਨੀਆਂ ਚਾਹੀਦੀਆਂ ਨੇ ਜੀ। ਬਹੁਤ ਬਹੁਤ ਮਤਲਬ ਇਦਾਂ ਦੇ ਕਨਸੈਪਟ ਨੇ ਜਿਹੜੇ ਸਾਡੀ ਸਾਨੂੰ ਸਾਡੇ ਸਾਹਮਣੇ ਆਉਣੇ ਚਾਹੀਦੇ ਨੇ।
ਜੀ ਬਿਲਕੁਲ। ਤੇ ਅਗਰ ਤੁਹਾਡੀ ਗੱਲ ਕੀਤੀ ਜਾਏ, ਤੁਹਾਡਾ ਉਹ ਕਿਹੜਾ ਡ੍ਰੀਮ ਰੋਲ ਹੈ ਜਿਹਦੇ ਵਿੱਚ ਰਾਜ ਹਨਾ ਕੰਮ ਕਰਨ ਲਈ ਬਹੁਤ ਟਾਈਮ ਤੋਂ ਵੇਟ ਕਰ ਰਿਹਾ, ਕਿਹੜਾ ਉਹ ਪ੍ਰੋਜੈਕਟ ਐਸਾ ਹੈ?
ਨਹੀਂ, ਪ੍ਰੋਜੈਕਟ ਕਰਨ ਨੂੰ ਤਾਂ ਮੈਂ ਰੈਡੀ ਹਾਂ, ਕੋਈ ਆ ਹੀ ਨਹੀਂ ਰਿਹਾ।
ਨਹੀਂ, ਤੁਹਾਡੇ
ਆਪਾਂ ਤਾਂ ਹਰ ਇੱਕ ਤਰ੍ਹਾਂ ਦੇ ਕਰੈਕਟਰ ਕਰਨ ਨੂੰ ਤਿਆਰ।
ਨਹੀਂ, ਇੱਕ ਹੁੰਦਾ ਨਾ ਪਰਸਨਲੀ ਫੇਵਰੇਟ ਹੋਏ ਕਿ ਹਾਂ।
ਪਰਸਨਲ ਇਹ ਹੈ ਕਿ ਮੈਂ ਮਤਲਬ ਕੁਝ ਸੈਂਟਰ ਕਰੈਕਟਰ ਕਰਨਾ ਚਾਹੁੰਦੀ ਹਾਂ ਜੇ ਮਿਲੇ।
ਜੀ, ਆਮ ਸ਼ੋਰ ਤੁਹਾਨੂੰ ਇਹੋ ਜਿਹੇ ਮਿਲਣਗੇ, ਕਿਉਂਕਿ ਤੁਹਾਨੂੰ ਆਡੀਅੰਸ ਇੰਨਾ ਪਿਆਰ ਕਰਦੀ ਹੈ ਨਾ। ਜੇ ਮੈਸੇਜ ਦੇਣਾ ਚਾਹੁੰਦੇ ਹੋ ਕੋਈ ਇਸ ਫਿਲਮ ਬਾਰੇ?
ਮੈਂ ਇਹੀ ਕਹੂੰਗੀ ਕਿ ਜਿੱਦਾਂ ਛੋਟੇ ਛੋਟੇ ਝੂਠ ਸਾਡੀ ਲਾਈਫ ਨੂੰ ਖਰਾਬ ਕਰਦੇ ਆ, ਸੋ ਸਾਨੂੰ Lehmberginni ਜ਼ਰੂਰ ਦੇਖਣੀ ਚਾਹੀਦੀ ਹੈ, ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਮਤਲਬ ਛੁਟਕਾਰਾ ਪਾ ਸਕਦੇ ਹਾਂ।
Thank you so much.